ਲੈ ਵੀ ਮਿੱਤਰੋ, ਹੁਣ ਨਾ ਮੇਰਾ ਭੈਣ ਭਰਾ ਕੋਈ ਮੈਨੂੰ ਉਲਾਂਭਾ ਦਿਓ ਕਿ ਸਾਨੂੰ ਸਾਡੀ ਮਨਪਸੰਦ ਦੇ ਫਰੈਗਨੈਂਸ ਵਾਲੇ ਇਤਰ ਤੇ perfume ਨਹੀਂ ਮਿਲੇ। ਮਿੱਤਰੋ, ਅੱਜ ਆਪਾਂ ਪਹੁੰਚੇ ਸਿਆਮਾ ਅਤਰ ਮਲੇਰਕੋਟਲਾ ਦੀ ਉਹ ਬ੍ਰਾਂਚ ਦੇ ਵਿੱਚ, ਜਿਹਨੂੰ ਕਿ ਸਿਆਮਾ ਅਤਰ perfume ਦੀ ਫੈਕਟਰੀ ਵੀ ਕਿਹਾ ਜਾਂਦਾ। ਇੱਥੇ ਤੁਹਾਨੂੰ ਇੱਕ ਨਹੀਂ, ਦੋ ਨਹੀਂ, 500 ਤੋਂ ਵੀ ਵੱਧ ਤਰ੍ਹਾਂ ਦੇ ਖੁਸ਼ਬੂ ਵਾਲੇ ਇਤਰ ਤੇ perfume ਮਿਲਣਗੇ, ਜਿੰਨੇ ਜਿਹੜੇ ਕਿ ਵੱਡੇ ਵੱਡੇ ਸੈਲੀਬ੍ਰਿਟੀ ਸਲਮਾਨ ਖਾਨ ਵਰਗੇ, ਵਿਰਾਟ ਕੋਹਲੀ ਵਰਗੇ, ਕਪਿਲ ਸ਼ਰਮਾ ਵਰਗੇ ਆਪਣੇ ਸ਼ੋਆਂ ਦੌਰਾਨ ਜ਼ਿਕਰ ਕਰਦੇ ਨੇ ਤੇ ਸਤਿੰਦਰ ਸਰਤਾਜ ਵਰਗੇ, ਗੁਲਾਬ ਸਿੱਧੂ ਵਰਗੇ ਆਪਣੇ ਗਾਣਿਆਂ ਦੇ ਵਿੱਚ ਇਤਰਾਂ ਦੀ ਵਰਖਾ ਦੀ ਗੱਲ ਕਰਦੇ ਨੇ, ਉਹ ਇਤਰ ਤੇ perfume ਸਾਨੂੰ ਮਲੇਰਕੋਟਲਾ ਦੀ ਬ੍ਰਾਂਚ ਦੇ ਵਿੱਚੋਂ ਮਿਲਣਗੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਮਿੱਤਰੋ, ਇਹਨੂੰ ਆਪਾਂ ਆਪਣੇ ਘਰ ਬੈਠੇ ਵੀ ਆਰਡਰ ਕਰ ਸਕਦੇ ਹਾਂ। ਇਹਦਾ ਡਿਲੀਵਰੀ ਚਾਰਜਿੰਗ ਬਿਲਕੁਲ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਤੇ ਜਿਹੜੇ ਮੇਰੇ ਭਰਾ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ, ਉਹ ਵੀ ਇਹਨੂੰ ਆਰਡਰ ਕਰ ਸਕਦੇ ਆ, ਕਿਉਂਕਿ ਸਾਨੂੰ ਬਾਹਰਲੇ ਕੰਟਰੀਆਂ ਵਿੱਚ ਜਿਹੜੇ 15-15, 20-20 ਹਜ਼ਾਰ ਦੇ ਪੈਣ ਵਾਲੇ ਇਤਰ ਸਾਨੂੰ ਇੱਥੇ ਬਹੁਤ ਹੀ ਘੱਟ ਤੇ ਵਾਜਬ ਰੇਟਾਂ ਦੇ ਵਿੱਚ ਮਿਲਣਗੇ। ਲੈ ਮਿੱਤਰੋ, ਜਿਹੜੇ ਮੇਰੇ ਭਰਾ ਇਹ ਇਤਰ perfume ਲਾਉਣ ਦੇ ਸ਼ੌਕੀਨ ਨੇਗੇ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਉਹ ਯਾਰ ਦੋਸਤ ਮਿੱਤਰ ਤੱਕ ਭੇਜ ਦਿਓ, ਜਿਹਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਆਉਣ ਵਾਲਾ ਜਾਂ ਕੋਈ ਮੈਰਿਜ ਐਨਵਰਸਰੀ ਹੈ, ਤਾਂ ਉਹ ਆਪਣਾ ਛੋਟਾ ਇੱਕ ਗਿਫਟ ਵੀ ਕਰ ਸਕਦਾ, ਕਿਉਂਕਿ ਇੰਨੀ ਘੈਂਟ ਚੀਜ਼ ਆ ਕਿ ਜਦੋਂ ਤੁਸੀਂ ਇੱਕ ਵਾਰੀ ਲਾ ਲਈ ਤਾਂ ਤੁਹਾਡੇ ਰਿਸ਼ਤੇਦਾਰ, ਤੁਹਾਡੇ ਯਾਰ ਮਿੱਤਰ ਤੁਹਾਨੂੰ ਪੁੱਛਣਗੇ ਵੀ ਕਿ ਤੈਂ ਕਿੱਥੋਂ ਲਿਆਂਤੀ ਆ। ਲੈ ਮਿੱਤਰੋ, ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਓ।